ਕਿਸਾਨ ਅੰਦੋਲਨ ਵਿੱਚ ਹਿੱਸਾ ਲੈਣ ਜਾ ਰਹੇ ਕਿਸਾਨ ਦੀ ਫਿਲੌਰ ਦੇ ਨਜ਼ਦੀਕੀ ਸੜਕ ਹਾਦਸੇ ਵਿੱਚ ਜਾਨ ਜਾਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਹਰਜਿੰਦਰ ਸਿੰਘ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ ਆਪਣੇ ਮੋਟਰਸਾਈਕਲ ਤੇ ਧਰਨੇ ਵਿੱਚ ਹਿੱਸਾ ਲੈਣ ਲਈ ਜਾ ਰਿਹਾ ਸੀ। ਇਸ ਮੌਕੇ ਗੱਲਬਾਤ ਕਰਦਿਆਂ ਫਿਲੌਰ ਥਾਣੇ ਦੇ ਮੁਖੀ ਸੁਖਦੇਵ ਸਿੰਘ ਨੇ ਦੱਸਿਆ ਕਿ ਮ੍ਰਿਤਕ ਕਿਸਾਨ ਹਰਜਿੰਦਰ ਸਿੰਘ ਆਪਣੀ ਬਾਈਕ ਤੇ ਸ਼ੰਭੂ ਬਾਰਡਰ ਤੇ ਧਰਨੇ ਵਿੱਚ ਹਿੱਸਾ ਲੈਣ ਲਈ ਜਾ ਰਿਹਾ ਸੀ ਕਿ ਫਿਲੌਰ ਵਿਖੇ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਜ਼ਖਮੀ ਹਾਲਤ ਵਿੱਚ ਹਰਜਿੰਦਰ ਸਿੰਘ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਦੌਰਾਨ ਇਲਾਜ ਉਸ ਦੇ ਸਾਹਾਂ ਦੀ ਡੋਰ ਟੁੱਟ ਗਈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਮ੍ਰਿਤਕ ਹਰਜਿੰਦਰ ਸਿੰਘ ਦਾ ਪੋਸਟਮਾਰਟਮ ਕਰਵਾਉਣ ਉਪਰੰਤ ਮ੍ਰਿਤਕ ਦੇਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ।
ਜਿਹੜਾ ਬਾਬਾ ਮਸਤੂ ਜ਼ੋਨ ਦਾ ਇਹ ਇਕਾਈ ਜਿਹੜੀ ਵਰਸੋਲਾ ਪਿੰਡ ਆ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਪੈਂਦਾ, ਉਹਦਾ ਉਹ ਵਲੰਟੀਅਰ ਇੰਚਾਰਜ ਸੀ ਹਰਿੰਦਰ ਸਿੰਘ, ਪਿੰਡ ਵਰਸੋਲਾ ਤੋਂ, ਜਿਨ੍ਹਾਂ ਦੇ ਆਪਣੇ ਵਾਈਫ, ਮਾਤਾ ਤੇ ਦੋ ਭਾਈ ਤੇ ਦੋ ਅੱਗੇ ਬੱਚੇ ਆ ਛੋਟੇ ਛੋਟੇ, ਜਿਨ੍ਹਾਂ ਦਾ ਜਿਹੜਾ ਉਹ ਕੱਲ੍ਹ ਜਿਹੜਾ ਐਕਸੀਡੈਂਟ ਦੇ ਨਾਲ ਜਿਹੜੀ ਉਹਨਾਂ ਦੀ ਮੌਤ ਹੋਈ ਆ। ਸੋ ਬਹੁਤ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਜੁਝਾਰੂ ਸਾਥੀ ਰਹੇ ਨੇ ਤੇ ਜਿਨ੍ਹਾਂ ਨੇ ਸ਼ਾਇਦ ਬਹੁਤ ਜਿਹੜਾ ਲੰਮਾ ਸਮਾਂ ਜਿਹੜਾ ਇਸ ਅੰਦੋਲਨ ਦੇ ਵਿੱਚ ਨਿਭਾਇਆ ਤੇ ਇੱਕ ਅੱਧਾ ਦਿਨ ਜਿਹੜਾ ਪਿੰਡ ਜਾਂਦੇ ਸੀ ਤੇ ਕੱਲ੍ਹ ਜਦੋਂ ਵਾਪਸ ਫੇਰ ਆਪਾਂ ਸ਼ੰਭੂ ਮੋਰਚੇ ਤੇ ਜਿਹੜਾ ਉਹ ਜਾ ਰਿਹਾ ਸੀ ਤਾਂ ਇੱਥੇ ਫਿਲੌਰ ਲਾਗੇ ਜਿਹੜਾ ਆਪਣੇ ਇੱਥੇ ਜਿਹੜਾ ਉਹ ਐਕਸੀਡੈਂਟ ਹੋਣ ਦੇ ਨਾਲ ਜਿਹੜੀ ਉਹਦੀ ਮੌਤ ਹੋਈ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਪਰਿਵਾਰ ਵੀ ਜਿਹੜਾ ਉਹ ਬਹੁਤ ਗਰੀਬ ਹੈ ਤੇ ਜ਼ਮੀਨ ਵੀ ਬਹੁਤ ਜਿਹੜੀ ਆ ਥੋੜ੍ਹੀ ਆ।
ਇਹ ਕਿਸਾਨ ਜੋ ਸ਼ੰਭੂ ਬੈਰੀਅਰ ਤੇ ਜਾ ਰਿਹਾ ਸੀ, ਜਿਸ ਦਾ ਨਾਮ ਹਰਜਿੰਦਰ ਸਿੰਘ ਸਨ of Jaswant Singh, ਵਾਸੀ ਪਿੰਡ ਵਰਸੋਲਾ, ਜ਼ਿਲ੍ਹਾ ਗੁਰਦਾਸਪੁਰ। ਇਹ ਬਾਈਕ ਤੇ ਜਾ ਰਿਹਾ ਸੀ। ਇਹਦੀ ਬਾਈਕ ਅਚਾਨਕ ਇੱਕ ਗੱਡੀ ਨਾਲ ਟਕਰਾ ਗਈ ਸੀ।
ਹਾਂਜੀ।
ਜਿਸ ਦੇ ਡਰਾਈਵਰ ਨੇ ਇਹਨੂੰ ਫੌਰੀ ਤੌਰ ਤੇ ਟ੍ਰੀਟਮੈਂਟ ਵਾਸਤੇ ਸਿਵਲ ਹਸਪਤਾਲ ਲੈ ਕੇ ਗਿਆ ਸੀਗਾ।
ਠੀਕ ਹੈ ਜੀ।
ਜੋ ਹੁਣ ਇਹਦੇ ਵਾਰਸ ਆਏ ਨੇ, ਉਹਨਾਂ ਨੇ ਇਹ ਵੈਰੀਫਾਈ ਕੀਤਾ ਕਿ ਉਸ ਗੱਡੀ ਵਾਲੇ ਦਾ ਕੋਈ ਕਸੂਰ ਨਹੀਂ ਨਿਕਲਿਆ ਤੇ ਸਡਨਲੀ ਇਹ ਹੋਇਆ ਵਾਕਿਆ, ਜਿਸ ਵਿੱਚ ਇਹਦੀ ਜਾਨ ਜਾ ਚੁੱਕੀ ਹੈ। ਇਹਦੀ ਹੁਣ ਥਾਣਾ ਫਿਲੌਰ ਵਿੱਚ ਵੱਲੋਂ 176 CrPC ਦੀ ਕਾਰਵਾਈ ਕੀਤੀ ਜਾ ਰਹੀ ਹੈ। ਡੈੱਡ ਬੋਡੀ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਰੋਡ ਸਾਈਡ ਐਕਸੀਡੈਂਟ ਤੇ ਫਿਲੌਰ ਮਈਆਂ ਦਰਬਾਰ ਦੇ ਕੋਲ ਐਕਸੀਡੈਂਟ ਹੋਇਆ। ਹਰਜਿੰਦਰ ਸਿੰਘ ਨਾਮ ਹੈ ਜੀ ਤੇ ਉਮਰ ਤਕਰੀਬਨ 45 ਸਾਲ।
ਠੀਕ ਹੈ ਜੀ।
ਤੇ ਐਕਸੀਡੈਂਟ ਤੋਂ ਬਾਅਦ ਜਿਹਦੇ ਨਾਲ ਐਕਸੀਡੈਂਟ ਹੋਇਆ ਸੀਗਾ, ਸਾਨੂੰ ਇਨਫੋਰਮੇਸ਼ਨ ਮਿਲੀ ਜਿਸ ਹਿਸਾਬ ਨਾਲ ਕਿ ਉਹ ਬੰਦੇ ਨੇ ਹੀ ਉਹਨੂੰ ਚੱਕ ਕੇ ਇੱਕ ਐਂਬੂਲੈਂਸ ਕਰਵਾ ਕੇ ਸਿਵਲ ਹਸਪੀਟਲ ਲੁਧਿਆਣਾ ਉੱਥੇ ਲੈ ਕੇ ਗਏ ਆ। ਤੇ ਉੱਥੇ ਜਾ ਕੇ ਜਦੋਂ ਡਾਕਟਰਾਂ ਨੇ ਦੇਖਿਆ ਤਾਂ ਉੱਥੇ ਮੌਕੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਉੱਥੇ ਬ੍ਰੌਟ ਡੈਡ ਹੀ ਲੈ ਕੇ ਗਏ ਸੀ ਹਸਪੀਟਲ। ਉੱਥੋਂ ਵੀ ਬੋਡੀ ਹੁਣ ਸਾਡੇ ਕੋਲ ਸਿਵਲ ਹਸਪੀਟਲ ਫਿਲੌਰ ਲੈ ਕੇ ਆਏ ਆ। ਇੱਥੇ ਪੋਸਟਮਾਰਟਮ ਕਰਾਂਗੇ, ਉਸ ਤੋਂ ਬਾਅਦ ਦੇਖਾਂਗੇ ਕੀ ਕਾਰਨ ਹੈ ਕੀ ਮੌਤ ਦਾ।